ਜੀ ਉਹਨਾ ਮੇਰੇ ਪਾਸ ਜੀ ਕੀ ਨਾ ਤੁਹਾਡਾ ਤੇ ਕਿਧਰ ਦੇਣ ਵਾਲੇ ਹੋ ਕੀ ਮਾਮਲਾ ਜੀ ਮੇਰਾ ਨਾਮ ਲਾਪਰੀ ਸਿੰਘ ਜੀ ਮਾਮਲਾ ਹੈਗਾ ਜੀ ਕੀ ਨਾ ਜੀ ਤੇ ਕਿਧਰ ਦੇਣ ਵਾਲੇ ਮੇਰਾ ਨਾਮ ਲਾਪਰੀ ਸਿੰਘ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਜੀ ਪਿੰਡ ਉਹਦਾ ਮੇਰੀ ਸਿਸਟਰ ਲਗਦੀ ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲ ਗਈ ਉਹਥੇ ਉਹ ਮਨ ਰਹਿੰਦੇ ਸੀ ਉਹ ਮੇਰਾ ਭਾਜੀ ਵੀ ਉਥੋਂ ਦਾ ਪਿਆਰ ਹੀ ਦੋਵੇਂ ਹੀ ਉਹਨਾਂ ਦਾ ਆਪਸੀ ਝਗੜਾ ਹੀ ਉਹਨਾਂ ਨੂੰ ਮਤਲਬ ਜਿੱਦਾਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ ਇੱਥੇ ਆ ਕੇ ਜਦੋਂ ਉਹਨਾਂ ਨੇ ਸੋਚਿਆ ਇਦਾਂ ਕਿ ਉਹਨਾਂ ਨੇ ਹੱਟ ਦੇ ਘੜ ਕੇ ਉਹਨਾਂ ਦਾ ਕਤਲ ਕਰਤਾ ਕੀ ਸ਼ੱਕ ਹੀ ਕਰਦਾ ਸੀ ਸ਼ੱਕ ਜਿੱਦਾਂ ਮਤਲਬ ਕਰੈਕਟਰ ਤੇ ਹਾਂਜੀ ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ ਆਸਟ੍ਰੀਆ ਦੇ ਆਸਟ੍ਰੀਆ ਯਾ ਤੇ ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਇਦਾਂ ਸਮਝਾਇਆ ਸੀ ਹੂੰ ਤੇ ਕਰੋ ਕੀ ਕਹਿ ਕੇ ਆਏ ਸੀ ਕਿਥੇ ਚਲੇ ਗਏ ਘੁੰਮਣ ਫਿਰ ਚਲੇ ਗਏ ਹਾਂਜੀ ਕੀ ਕੀਤਾ ਰਤੀ ਉਹਨੇ ਰਾਤੀ ਫਿਰ ਇੱਥੇ ਅੰਮ੍ਰਿਤਸਰ ਹੋਟਲ ਚ ਲੈ ਕੇ ਮਰਡਰ ਕਰਤਾ ਜੀ ਕੀ ਤੀ ਤ ਹਥਿਆਰ ਨਾ ਕੀਤਾ ਜੀ ਹਾਂ ਜੀ ਕਿਹੜੀ ਚੀਜ਼ ਨਾਲ ਵਾਰ ਕੀਤਾ ਨਹੀਂ ਪਤਾ ਕਿੰਨੀ ਦਿਨ ਹੋਏ ਸੀ ਸਰ ਵਿਆਹ ਨੂੰ ਵਿਆਹ ਨੂੰ 7 ਸਾਲ ਹੋ ਗਏ ਤੇ ਕਿੰਨੇ ਬੱਚੇ ਸੀ ਇੱਕ ਬੱਚਾ ਹੈ ਕਿ ਕਿੱਥੋਂ ਹੈ ਮਤਲਬ ਉਸ ਸਿਟੀਜ਼ਨ ਕਿੱਥੋਂ ਦੇ ਨੇ ਉਸਟਰੀਆ ਦੇ ਉਸਟਰੀਆ ਨਹੀਂ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕਹਿੰਦਾ ਹੀ ਮੰਗ ਕਰਦੇ ਕਿ ਆਪਾਂ ਇੱਥੇ ਆਏ ਆ ਐਫ ਆਈ ਆਰ ਦਾਜ ਕਰਾਈ ਆ ਸਾਨੂੰ ਇਹਦਾ ਇਨਸਾਫ ਮਿਲੇ ਹਾਂਜੀ ਉਹ ਫਰਾਰ ਹੋ ਗਿਆ ਇੱਥੇ ਹਾਂਜੀ ਤੇ ਬੱਚੀ ਕਿਤੇ ਕੋਈ ਅੜੀ ਹੈ ਬੱਚਾ ਸਾਡੇ ਕੋਈਆਂ ਦਾ ਆਡਾ ਨਾਮ ਮੱਖਣ ਸਿੰਘ ਪਿੰਡ ਬੜਾਇਆ ਜੀ ਜਿਹੜਾ ਕਿਤਾਬ ਉਹ ਡਾਕ ਨਾ ਲੈਣੀ ਕੋਟ ਕੀ ਕਟਣਾ ਇਹ ਪਾਜੀ ਕਟਣਾ ਦੇਖੋ ਜਰਾਬ ਅਹੀਂ ਆਪਣੀ ਗੁੱਡੀ ਵੀ ਆਈ ਪਿੰਡ ਜੇਠਵਾਰ ਅਮਰ ਸਾਂਝਲੇਗਾ ਜੀ ਤੇ ਇਹ ਸਟ੍ਰੇਲੀਆ ਲਿੰਦੇ ਜੀ ਇਨਾ ਚੰਗਾ ਸ਼ਬਦ ਲੰਘਾ 7 ਸਾਲ ਹੋ ਗਏ ਜੇ ਆਪਣੇ ਵਿਆਹ ਹੋਈ ਨੂੰ ਜੀ ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ ਜੀ ਤੇ ਹੁਣ ਥੋੜਾ ਜਿਹਾ ਦਿਨ ਨਾਲ ਕੁਝ ਰਗੜਾ ਝਗੜਾ ਚੱਲਦਾ ਰਿਹਾ ਜੀ ਤੇ ਇਹ ਸਾਰਾ ਪਰਿਵਾਰ ਮਾਂ ਪਿਓ ਮੁੰਡੇ ਦਾ ਜਵਾਈ ਸਾਡੇ ਦਾ ਤੇ ਮਾਚੀ ਇੱਕ ਇਹ ਬਾਹਰੋਂ ਇਟਲੀਆ ਚੋਂ ਆਇਆ ਜੀ ਆਇਆ ਤੇ ਇਹਨਾਂ ਆਪਣੇ ਸਾਡੇ ਦੋਤੇ ਥਾਵਦਾ ਸਮਾਨ ਕੀਤਾ ਖੰਡ ਪਾੜ ਆਪਣਾ ਕਰਾ ਕੇ ਤੇ ਸਮਾਨ ਕੀਤਾ ਤੇ ਅਹੀਂ ਸਾਬ ਗਏ ਆ ਮੁੰਡੇ ਆਪਣੇ ਕੱਪੜੇ ਲੈ ਕੇ ਮੁੰਡੇ ਆਪਣੇ ਨੂੰ ਦੋਦੇ ਨੂੰ ਅਸੀਂ ਕੜਾ ਇੱਕ ਪਾਇਆ ਜੀ ਤੇ ਖਰਚ ਖਰਾਬਾ ਕੀਤਾ ਚਲੋ ਖੁਸ਼ੀ ਵਿੱਚ ਜਾਣਗੇ ਤੇ ਮਗਰੋਂ ਇਹ ਆਣ ਕੇ ਆਪਣੇ ਬਾਹਰ ਚਲੇ ਗਏ ਆ ਬਾਹਰ ਲੱਗੇ ਥੋੜੇ ਦਿਨ ਬਾਅਦ ਫੇਰ ਆਇਆ ਹੈ ਪਰ ਆਪਣਾ ਸਾਡਾ ਜਵਾਈ ਤੇ ਇਹ ਆਪਣੇ ਘਰ ਨਹੀਂ ਗਿਆ ਜੇਠਵਾਲ ਇਹ ਸਦਾ ਹੀ ਆਪਣੇ ਸਾਡੇ ਘਰ ਗਿਆ ਤੇ ਇਹਨੇ ਦਰਵਾਜਾ ਨਿਕੋੜਾ ਗੇਟ ਟੱਪ ਕੇ ਸਾਡੇ ਘਰ ਤੇ ਲੱਗਿਆ ਜੀ ਹਾਂਜੀ ਤੇ ਸਾਡੀ ਕੁੜੀ ਨੂੰ ਆਂਦਾ ਵੀ ਚੱਲ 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 ਜਾਣਾ ਮੈਂ ਜਾਣਾ ਵਾ ਤੇ ਆਇਆ ਖੰਨੀਰਾ ਹੋ ਗਿਆ ਹਾਂ ਨਹੀਂ ਨਹੀਂ ਜਾਣਾ ਛਿਲੇ ਚੱਲ ਜਾਓ ਨਹੀਂ ਜਾਣਾ ਜਾਣਾ ਆਇਆ ਕਿ ਮੁੰਡੇ ਵੀ ਨਾਲ ਲੈ ਜਾਓ ਆਪਣੇ ਨੂੰ ਤੇ ਆਂਦੇ ਨਹੀਂ ਇਹ ਮੁੰਡਾਹੀਂ ਚਿਵੇਰੀ ਆਣ ਕੇ ਲੈ ਜਾਵਾਂਗੇ ਹਾਂਜੀ ਉਹ ਫੇ ਚੱਲ ਕੇ ਜਿੰਮ ਤੱਕ ਹੀ ਲੈ ਗਿਆ ਤੇ ਮੁੰਕੇ ਦੋਈ ਗਦਨੀ ਆਏ ਕਹਾਂ ਲੱਗੇ ਵੀ ਅਸੀਂ ਹੁਣ ਮੁੰਡੇ ਨੂੰ ਲੈ ਜਾਂਦੇ ਆਂ ਅਸੀਂ ਚਲੋ ਠੀਕ ਆ ਤੇ ਉਹ ਬਾਅਦ ਚ ਲੈ ਗਏ ਮੁੰਡੇ ਨੂੰ ਫੇਰ ਦੂਰ ਦੋ ਦਿਨ ਬਾਅਦ ਆਏ ਤੇ ਫੇਰ ਅੱਗੇ ਫੇ ਛੱਡ ਕੇ ਮੁੰਡੇ ਨੂੰ ਤੇ ਫੇਰ ਮੁੜ ਕੇ ਦੇ ਕੱਲ ਦੀ ਗਏ ਆ ਪਰਸੋਂ ਦੇ ਤੇ ਆnde ਵੀ ਅਸੀਂ ਫੇਰ ਸਾਡੇ ਜਗਾ ਹੁਣ ਲੋੜੀ ਬਣਾਉਣੀ ਐ ਦੀ ਕੱਕੇ ਦੀ ਮੁੰਡੇ ਦੀ ਤੇ ਦੇ ਆਈ ਆਣ ਕੇ ਇਹਨੂੰ ਨਾਲੇ ਮੁੰਡੇ ਨੂੰ ਲੈ ਜਾਾਂਗੇ ਤੇ ਨਹੀਂ ਹਾਪਨੇ ਚਲ ਚਲ ਜਾਂਗੇ ਪਿੰਡ ਜੇਤੂਆ ਤੇ ਫਾਨੂੰ ਫੇ ਕੋਈ ਹੁਣ ਆਪਣੇ ਮੈਟਰ ਨੇ ਨਾ ਹੋ ਗਿਆ ਜਦੋਂ ਲੜਕੀ ਨੇ ਦੱਸਿਆ ਤੂੰ ਝਗੜਾ ਬਗਾਇਆ ਸਾਨੂੰ ਉਹਨੇ ਕੋਈ ਦਰਦੀ ਆਪਣੀ ਗੱਲ ਨਹੀਂ ਦੱਸੀ ਜੀ ਹਾਂਜੀ ਪਹਿਲਾਂ ਨਹੀਂ ਲੱਛਾ ਕੋਈ ਕਿ ਕਿਹੜੀ ਜਗ੍ਹਾ ਉਹਦਾ ਕਤਲ ਕੀਤਾ ਗਿਆ ਇੱਥੇ ਅਮਰਚੜੀ ਕਿਹੜੇ ਹੋਟਲ ਦੇ ਵਿੱਚ ਹੋਟਲ ਵਿੱਚ ਨਹੀਂ ਦੇ ਹਾਂਜੀ ਤੇ ਕਿਹੜੀ ਤਿੱਖੇ ਪਿਆਰਾ ਨਾ ਕੀਤਾ ਕਿ ਕਿਹੜੀ ਚੀਜ਼ ਖਰਚਾ ਮਾਰਿਆ ਤਿੱਖਾ ਕਿਤੇ ਮਰ ਨਹੀਂ ਹਾਂਜੀ ਨਹੀਂ ਕਹਿੰਦਾ ਕੋਈ ਲੜਾਈ ਝਗੜਾ ਜਾਂ ਸਭ ਕੁਝ ਦੱਸਿਆ ਨਹੀਂ ਸਾਨੂੰ ਨਹੀਂ ਇਹ ਸਾਡੇ ਪਰੇ ਨਹੀਂ ਕੋਈ ਉਹ ਆਪਣੇ ਦਛਾ ਨਹੀਂ ਸਾਡੀ ਗੁੱਡੀ ਨੇ ਨਹੀਂ ਦਛਾ ਚਾਨੂੰ ਵੀ ਮੇਰਾ ਵੀ ਝਗੜਾ ਹੋਇਆ ਜਾਂ ਕਿਦਾਂ ਨਹੀਂ ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਕਹਾਂ ਕੀ ਨਹੀਂ ਕਿ ਕਿਹੜੀ ਕੰਟਰੀ ਤੇ ਨਹੀਂ ਕੁੜੀ ਵੀ ਤੁਹਾਡੀ ਪਤੀ ਹਾਂਜੀ ਹਾਂਜੀ ਉਹ ਚੀ ਕਿਹੜੀ ਕੰਟਰੀ ਦੀ ਇਹ ਆ ਗਈ ਆਪਣੇ ਸਟੇਟੀਆਂ ਹਾਂਜੀ ਜੀ ਉਹ ਮੰਕੀ ਕਰਦੇ ਪ੍ਰਸ਼ਾਸਨ ਦੇ ਪ੍ਰਸ਼ਾਸਨ ਨੂੰ ਹੁਣ ਹੱਕ ਹੋ ਤੇ ਤਾਂ ਮੇਰਾ ਤਿੰਦਾ ਕੀ ਕਹ ਲੋ ਹੋਇਆ ਕੀ ਨਹੀਂ ਹਾਂਜੀ ਕਿਹੜੀ ਗੱਲ ਹੈ ਮੈਡਮ ਕਰਦਾ ਤੁਹਾਡੇ ਕੰਮ ਦਾ ਇੱਕ 1.5 ਵਜੇ ਇੱਕ ਇਨਫਾਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ ਜਿਹੜੀ ਹੋਟਲ ਕੁੰਜ ਰੋਡ ਤੇ ਆ ਕੋਟ ਰੋਡ ਦੇ ਉੱਤੇ ਆ ਉਹਦੇ ਚ ਫਿਰ ਅਸੀਂ ਮੌਕੇ ਤੇ ਗਏ ਸੀ ਅਸੀਂ ਚਾਹਵਾ ਮੌਕੇ ਤੇ ਮੈਂ ਵੀ ਗਿਆ ਸੀ ਪਰ ਜਦੋਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ ਉਸ ਲੜਕੀ ਦਾ ਨਾਮ ਉੱਥੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ ਉਹ ਵੜੈਚਪਿੰਡ ਕਨੂਆਂ ਵਾਲ ਪੁਲਿਸ ਸਟੇਸ਼ਨ ਜ਼ਿਲ੍ਹਾ ਗੁਰਦਾਸਪੁਰ ਚਿੰਦਾ ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ ਜੇਠੂਆਲ ਦੀ ਫੈਮਿਲੀ ਆ ਉਹਨਾਂ ਦੀ ਬੀਸਿਕਲੀ ਦੋਵੇਂ ਆਸਟਰੀਆ ਤੋਂ ਆਏ ਸੀਗੇ ਇੱਕ ਇਹਨਾਂ ਦਾ ਬੇਟਾ ਆ 6-7 ਮਹੀਨੇ ਦਾ ਉਹਦਾ ਇੱਥੇ ਫੰਕਸ਼ਨ ਕਰਨ ਨੂੰ ਆਸਤੇ ਆਏ ਸੀ ਪਰ ਇਹਨਾਂ ਦੇ ਹੁਣ ਤੱਕ ਦੀ छानबीन ਤੇ ਸਾਨੂੰ ਪਤਾ ਲੱਗਾ ਦੋਨਾਂ ਯ ਆਪਸ ਵਿੱਚ ਕੁਝ ਟਕਰਾਅ ਰਹਿਂਦੀ ਸੀ ਝਗੜਾ ਸੀਗਾ ਜਿਹਦੇ ਸਬੰਧ ਚ ਸਾਨੂੰ ਪੂਰਾ ਸ਼ੱਕ ਆ ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਜਿਹੜੀ ਇਹ ਸੁਰੇਦ ਇਨਫੋਰਮੇਸ਼ਨ ਮਿਲਿਆ ਡੈਡ ਬੋਡੀ ਤੇ ਇਹ ਉਹਦਾ ਮਰਡਰ ਕਰਕੇ ਤੇ ਇਥੋਂ ਫਰਾਰ ਹੋ ਗਿਆ ਜੀ ਤੇ ਉਹਨਾਂ ਚ ਕੀ ਕਰ ਰਹੀਆਂ ਮਤਲਬ ਇਹਦੇ ਚ ਅਸੀਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚਪਿੰਡ ਤੋਂ ਅ ਸਰਦਾਰ ਕੁਲਵੰਤ ਸਿੰਘ ਮੱਖਣ ਸਿੰਘ ਮੱਖਣ ਸਿੰਘ ਜਿਹੜੇ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਬੁਲਾਇਆ ਉਹਨਾਂ ਦੀ ਸਟੇਟਮੈਂਟ ਲਈ ਹੈ ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਏ ਥੋੜਾ ਬਹੁਤਾ ਇਹਨਾਂ ਦਾ ਟਕਰਾਅ ਝਗੜਾ ਸੀਗਾ ਪਰ ਸੁਲਝ ਗਿਆ ਸੀ ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ ਪਰ ਉਹ ਵਜ੍ਹਾ ਜਿਹੜੀ ਆ ਉਹ ਇਹਨਾਂ ਦਾ ਰੰਜਿਸ਼ ਬਣ ਗਈ ਜਿਹੜੀ ਉਹਦੇ ਤੇ ਆ ਤੇ ਮਰਡਰ ਕਰਕੇ ਤੇ ਫਰਾਰ ਹੋ ਗਿਆ। ਅਜੇ ਕੋਈ ਹੰਦਾ ਨਾ ਕੀ ਸੀ ਸਰ ਕੀ ਇਹ। ਹੋਟਲ ਫਿਰ ਵਿਆ ਇੱਥੇ ਜਿਹੜਾ ਇਹਦਾ ਕੋਟ ਰੋਡ ਦੇ ਉੱਤੇ। ਹਾਂਜੀ ਤੇ ਚਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਦੀ। ਹਾਂ ਕਾਰਵਾਈ ਕੀਤੀ ਜਾ ਰਹੀ ਹੈ। ਪਰਚਾ ਦਰਜ ਉਹਨਾਂ ਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰਨ ਲੱਗੇ ਆ। ਹਾਂ ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਅਮਲ 'ਚ ਲਿਆ ਕੇ ਤੈਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰ। ਕਾਰਨਾਂ ਦੀ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕੀ ਕਾਰਨ ਕਹਾਉਂ ਕਰਾਂਗੇ ਜੋ ਜੋ ਪਰਚੇ 'ਚ ਲਿਖਾਉਣਗੇ।